ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਪਹਿਲੀ ਗੱਲ ਜਿਹੜਾ ਗੁਰੂ ਹੈ ਨਾ, ਉਹ ਗੁਣਾਂ ਦਾ ਖਜ਼ਾਨਾ ਹੁੰਦਾ ਹੈ। ਜਦੋਂ ਕੋਈ ਗੁਰੂ ਕੋਲ ਆਉਂਦਾ ਹੈ, ਗੁਰੂ ਗੁਣ ਭਰ ਦਿੰਦਾ ਹੈ, ਔਗਣ ਕੱਢ ਦਿੰਦਾ ਹੈ। ਗੁਰੂ ਹਮੇਸ਼ਾ ਹੀ ਗੁਣਾਂ ਦਾ ਖਜ਼ਾਨਾ ਹੈ। ਦੂਜੀ ਗੱਲ, ਗੁਰੂ ਹੈ ਜਿਹੜਾ ਇੱਕ ਪੂਰੇ ਵੈਦ ਦੀ ਤਰ੍ਹਾਂ ਹੈ, ਅਧੂਰਾ ਵੈਦ ਨਹੀਂ ਹੈ। ਜੇ ਕੋਈ ਪੰਜ ਰੋਗਾਂ ਦਾ ਮਾਰਿਆ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦਾ ਸਤਾਇਆ ਹੋਇਆ ਮਨੁੱਖ ਗੁਰੂ ਚਰਨਾਂ ਵਿੱਚ ਆ ਕੇ ਅਰਦਾਸ ਕਰੇ, ਗੁਰੂ ਉਹਦੇ ਪੰਜ ਵਿਕਾਰਾਂ ਨੂੰ ਕੱਟ ਕੇ ਰੱਬੀ ਬੰਦਗੀ ਨਾਲ ਜੋੜ ਦਿੰਦਾ ਹੈ। ਤੀਜੀ ਗੱਲ, ਗੁਰੂ ਸੁੱਖਾਂ ਦਾ ਘਰ ਹੈ। ਜਦੋਂ ਕੋਈ ਗੁਰੂ ਕੋਲ ਆਉਂਦਾ ਹੈ, ਗੁਰੂ ਦੁੱਖ ਆਪਣੇ ਕੋਲ ਰੱਖ ਲੈਂਦਾ ਹੈ, ਸੁੱਖ ਝੋਲੀ ਵਿੱਚ ਪਾ ਕੇ ਤੋਰਦਾ ਹੈ। ਚੌਥੀ ਗੱਲ, ਗੁਰੂ ਕਿਸੇ ਨਾਲ ਵੈਰ ਨਹੀਂ ਕਰਦਾ। ਗੁਰੂ ਦੇ ਕੋਲ ਕੋਈ ਨਿੰਦਕ ਆ ਜਾਏ, ਕੋਈ ਬੇਮੁਖ ਆ ਜਾਏ, ਗੁਰੂ ਉਹਨੂੰ ਵੀ ਆਪਣੇ ਗਲ ਨਾਲ ਲਾਉਂਦਾ ਹੈ। ਛੇਵੀਂ ਗੱਲ, ਗੁਰੂ ਕਿਸੇ ਤੋਂ ਭੈ ਨਹੀਂ ਮੰਨਦਾ, ਗੁਰੂ ਨਿਰਭਉ ਹੈ। ਉਹ ਤੇ ਜਮਾਂ ਦਾ ਡਰ, ਜੰਮਣ ਮਰਨ ਦਾ ਡਰ ਤੋਂ ਵੀ ਮੁਕਤ ਕਰ ਦਿੰਦਾ ਹੈ। ਅਗਲਾ ਬਚਨ ਹੈ, ਗੁਰੂ ਇੱਕ ਆਗੂ ਦੀ ਤਰ੍ਹਾਂ ਜਿਹੜਾ ਬਿਲਕੁਲ ਅਗਿਆਨਤਾ ਦੇ ਹਨੇਰੇ ਵਿੱਚ ਡੁੱਬ ਚੁੱਕਿਆ ਹੈ, ਉਹਨੂੰ ਅੰਧਕਾਰ ਦੀ ਜ਼ਿੰਦਗੀ ਵਿੱਚੋਂ ਕੱਢ ਕੇ ਪ੍ਰਕਾਸ਼ ਚਾਨਣਾ ਕਰ ਦਿੰਦਾ ਹੈ। ਇਹ ਗੁਰੂ ਦੇ ਗੁਣ ਨੇ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਭਲਿਆ, ਜਿਹੜਾ ਗੁਰੂ ਗੁਣਾਂ ਦਾ ਖਜ਼ਾਨਾ ਹੈ, ਜਿਹੜਾ ਗੁਰੂ ਪੂਰਾ ਵੈਦ ਹੈ, ਜਿਹੜਾ ਗੁਰੂ ਸੁੱਖਾਂ ਦਾ ਘਰ ਹੈ, ਜਿਹੜਾ ਗੁਰੂ ਨਿਰਵੈਰ ਹੈ, ਜਿਹੜਾ ਗੁਰੂ ਨਿਰਭਉ ਹੈ, ਜਿਹੜਾ ਇੱਕ ਸੁਜਾਨ ਆਗੂ ਹੈ, ਤੂੰ ਉਸ ਗੁਰੂ ਤੋਂ ਬਾਰ-ਬਾਰ ਕੁਰਬਾਨ ਜਾਇਆ ਕਰ। ਭਾਈ ਗੁਰਦਾਸ ਸਾਹਿਬ ਜੀ ਦਾ ਬਚਨ ਹੈ, ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੈ ਅਵਗੁਣਿਆਰੇ। ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ। ਸੁਖ ਸਾਗਰ ਗੁਰ ਦੇਉ ਹੈ, ਸੁਖ ਦੇ ਮੇਲ ਲਏ ਦੁਖਿਆਰੇ। ਗੁਰ ਪੂਰਾ ਨਿਰਭਉ ਸਦਾ, ਜਨਮ ਮਰਨ ਜਮ ਡਰੈ ਉਤਾਰੇ। ਗੁਰ ਪੂਰਾ ਨਿਰਵੈਰ ਹੈ, ਨਿੰਦਕ ਦੋਖੀ ਬੇਮੁਖ ਤਾਰੇ। ਸਤਿਗੁਰ ਆਗੂ ਜਾਣੀਐ, ਬਾਂਹ ਪਕੜ ਅੰਧਲੇ ਅੰਧਿਆਰੇ। ਮਾਨ ਨਿਮਾਣੇ ਸਦ ਬਲਿਹਾਰੇ। ਤੂੰ ਗੁਰੂ ਤੋਂ ਕੁਰਬਾਨ ਜਾ।